ਮੈਂ ਤੁਹਾਡੇ ਲਈ ਇਹੋ ਜਿਹੀਆਂ 6 JOBS ਲੈ ਕੇ ਆਇਆ ਜਿਹੜੀਆਂ ਤੁਹਾਨੂੰ ਘੰਟੇ ਦੇ $32 ਡਾਲਰ ਤਾਂ ਦੇਣਗੀਆਂ ਹੀ ਦੇਣਗੀਆਂ, ਉਹਦੇ ਨਾਲ ਤੁਹਾਨੂੰ ਕਿਸੇ ਡਿਗਰੀ ਜਾਂ ਕਿਸੇ ਐਕਸਪੀਰੀਅੰਸ ਦੀ ਵੀ ਲੋੜ ਨਹੀਂ। ਤੇ ਨੰਬਰ 3 ਵਾਲੀ ਜਿਹੜੀ ਜੌਬ ਹੈ, ਉਹ ਤੁਹਾਨੂੰ ਨਾ ਮਿਲੇ, ਇਦਾਂ ਹੋ ਹੀ ਨਹੀਂ ਸਕਦਾ। ਨੰਬਰ 1 ਤੇ ਹੁੰਦੀ ਹੈ ਕੁਆਲਿਟੀ ਅਸ਼ੋਰੈਂਸ ਦੀ ਜੌਬ ਫॉर TikTok। ਹਾਂਜੀ, ਤੁਸੀਂ TikTok ਦੀ ਜੌਬ ਘਰ ਬੈਠੇ ਹੀ ਆਪਣੇ ਫੋਨ ਤੋਂ ਵੀ ਕਰ ਸਕਦੇ ਹੋ, ਤੁਹਾਨੂੰ ਲੈਪਟਾਪ ਦੀ ਲੋੜ ਨਹੀਂ। ਇਹਦੇ ਵਿੱਚ TikTok ਤੁਹਾਨੂੰ ਵੀਡੀਓਜ਼ ਦੇਖਣ ਦੇ ਪੈਸੇ ਪੇ ਕਰਦੀ ਹੈ। ਇੰਟਰਵਿਊ ਪ੍ਰੋਸੈਸ ਬੜਾ ਹੀ ਸਿੰਪਲ ਹੈ। ਜੇ ਤੁਹਾਨੂੰ ਹਿੰਦੀ, ਇੰਗਲਿਸ਼, ਪੰਜਾਬੀ, ਉਰਦੂ ਇਹਨਾਂ 'ਚ ਕੋਈ ਵੀ ਲੈਂਗੁਏਜ ਆਉਂਦੀ ਹੈ, ਉਹਦੇ ਵਾਸਤੇ they are hiring people. ਇਹ ਜੌਬ ਲੈਣ ਦਾ ਪ੍ਰੋਸੈਸ ਬੜਾ ਹੀ ਸਿੰਪਲ ਹੈ। You just go to this website and apply, they will call you right away, ਜੇ ਤੁਹਾਡਾ ਕੋਈ ਐਕਸਪੀਰੀਅੰਸ ਹੈਗਾ ਜਾਂ ਨਹੀਂ ਵੀ ਹੈਗਾ ਐਕਸਪੀਰੀਅੰਸ। ਇਸ ਜੌਬ ਦੀ ਸੈਲਰੀ ਹੈ ਤੁਹਾਨੂੰ ਘੱਟੋ ਘੱਟ 20 ਤੋਂ ਲੈ ਕੇ $25 ਡਾਲਰ ਤੱਕ ਤੁਹਾਨੂੰ ਮਿਲਣਗੇ ਇਸ ਜੌਬ ਦੇ ਵਿੱਚ। ਇਸ ਜੌਬ ਦੇ ਵਿੱਚ ਕੰਮ ਕੀ ਹੈ? ਤੁਸੀਂ ਕੋਈ ਵੀ ਵੀਡੀਓਜ਼ ਜਿਹੜੀਆਂ ਇਨਅਪਰੋਪਰੀਏਟ ਹੁੰਦੀਆਂ ਨੇ, ਯੂਜ਼ਰ ਦੇ ਵਾਸਤੇ ਵੇਖਣ ਵਾਲੇ ਨਹੀਂ ਹੁੰਦੀਆਂ, ਸਿਰਫ ਉਹਨਾਂ ਨੂੰ ਤੁਸੀਂ ਹਟਾਉਣਾ ਹੁੰਦਾ ਹੈ ਉਹਨਾਂ ਦੇ ਡੇਟਾਬੇਸ ਤੋਂ। ਇੰਨਾ ਹੀ ਸਿਰਫ ਕੰਮ ਹੁੰਦਾ ਹੈ। ਹਾਂਜੀ, ਉਸ ਤੋਂ ਬਾਅਦ ਆਉਂਦੀ ਹੈ ਐਪਲ ਦੀ ਜੌਬ ਨੰਬਰ 2 ਤੇ। ਜੇ ਤੁਸੀਂ ਐਪਲ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਇੱਕ ਬਹੁਤ ਹੀ ਆਸਾਨ ਤਰੀਕਾ ਹੈ। ਤੁਸੀਂ ਐਪਲ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਨਹੀਂ ਕਰਨਾ, ਉੱਥੋਂ ਤੁਹਾਨੂੰ ਕਦੀ ਵੀ ਜੌਬ ਨਹੀਂ ਮਿਲਣੀ। ਤੁਸੀਂ ਕਰਨਾ ਕੀ ਹੈ? ਇਸ ਵੈਬਸਾਈਟ ਤੇ ਜਾਣਾ, kellyconnect.com। ਇੱਥੇ ਹਮੇਸ਼ਾ ਹੀ ਹਾਇਰਿੰਗ ਚੱਲ ਰਹੀ ਹੁੰਦੀ ਹੈ। Every month they open position. Manager ਤੋਂ ਲੈ ਕੇ ਕਸਟਮਰ ਸਰਵਿਸ ਦੇ ਰੋਲ ਤੱਕ ਦੀਆਂ ਪੋਜੀਸ਼ਨਸ ਇੱਥੇ ਅਵੇਲੇਬਲ ਹੁੰਦੀਆਂ ਨੇ। ਇਹਨਾਂ ਦੇ ਵਿੱਚ ਕੰਮ ਕੀ ਕਰਨਾ ਹੁੰਦਾ? ਤੁਸੀਂ ਸਿਰਫ ਐਪਲ ਦੇ ਯੂਜ਼ਰਸ ਉਹਨਾਂ ਦੀ ਹੈਲਪ ਕਰਨੀ ਹੁੰਦੀ ਹੈ, ਟੈਕਨੀਕਲ ਜੋ ਵੀ ਪ੍ਰੋਬਲਮ ਹੁੰਦੀ ਹੈ। ਸੋ ਇਹਦੇ ਵਾਸਤੇ ਵੀ ਕੋਈ ਖਾਸ ਐਕਸਪੀਰੀਅੰਸ ਦੀ ਨਹੀਂ ਲੋੜ। ਜੇ ਤੁਹਾਨੂੰ ਕਸਟਮਰ ਸਰਵਿਸ ਦਾ ਐਕਸਪੀਰੀਅੰਸ ਹੈਗਾ ਥੋੜਾ ਬਹੁਤ, ਉਹ ਚੱਲ ਜਾਏਗਾ। ਇਹਨਾਂ ਦੀ ਪੇ ਵੈਰੀ ਗੁੱਡ ਆ। ਇਹ $17 ਡਾਲਰ ਤੋਂ ਲੈ ਕੇ $28 ਡਾਲਰ ਤੱਕ ਤੁਹਾਨੂੰ ਪੇ ਕਰ ਸਕਦੇ ਨੇ, depend on the role, customer service ਤੋਂ ਤੁਸੀਂ ਕਿਹੜੇ ਟੀਅਰ ਤੇ ਕੰਮ ਕਰ ਰਹੇ ਹੋ। ਇਹਨਾਂ ਦੇ ਟੀਅਰ ਨੇ 1, 2, 3, ਹਰ ਇੱਕ ਦਾ ਲੈਵਲ ਆ, ਹਰ ਇੱਕ ਦਾ ਪੇ ਲੈਵਲ ਵੀ। ਨੰਬਰ 3 ਤੇ ਆਉਂਦੀ ਹੈ ਕੰਟੈਂਟ ਰਾਈਟਰ ਦੀ ਜੌਬ। ਇਸ ਜੌਬ ਦਾ ਨਾਮ ਜਿੰਨਾ ਹੀ ਔਖਾ ਲੱਗ ਰਿਹਾ ਹੈ, ਉਨੀ ਹੀ ਸੌਖੀ ਜੌਬ ਹੈ। ਉਹ ਕਿੱਦਾਂ, ਮੈਂ ਦੱਸਦਾ ਤੁਹਾਨੂੰ। ਅੱਜ ਕੱਲ੍ਹ ਹਰ ਕੋਈ ਆਪਣਾ ਕੰਟੈਂਟ ਤਿਆਰ ਕਰ ਰਿਹਾ ਹੈ ਆਨਲਾਈਨ, YouTube ਵਾਸਤੇ ਜਾਂ ਸੋਸ਼ਲ ਮੀਡੀਆ ਕਿਸੇ ਵੀ ਐਪ ਦੇ ਵਾਸਤੇ। ਤਾਂ ਉਹਦੇ ਵਾਸਤੇ ਮੋਸਟਲੀ ਇੰਗਲਿਸ਼ ਅਮਰੀਕਨਸ ਨੂੰ ਇੱਕ ਸਕ੍ਰਿਪਟ ਚਾਹੀਦੀ ਹੁੰਦੀ ਹੈ ਜਦੋਂ ਵੀ ਕੰਟੈਂਟ ਤਿਆਰ ਕਰਦੇ। ਜੇ ਤੁਹਾਨੂੰ ਐਕਸਪੀਰੀਅੰਸ ਨਹੀਂ ਵੀ ਹੈਗਾ ਤੇ ਤੁਸੀਂ ਕੰਟੈਂਟ ਰਾਈਟ ਕਰ ਸਕਦੇ ਹੋ with the help of ChatGPT। ਇੱਥੇ ਇਹੀ ਇੱਕ ਸੀਕ੍ਰੇਟ ਹੈ, ਜੇ ਤੁਹਾਨੂੰ ਐਕਸਪੀਰੀਅੰਸ ਨਹੀਂ ਵੀ ਹੈਗਾ। ਫੋਰ ਐਗਜ਼ਾਮਪਲ, ਮੈਂ ChatGPT ਨੂੰ ਇੱਕ ਪ੍ਰੌਂਪਟ ਦੇਣਾ, "How to find a job in California", ਤਾਂ ਉਹਨੇ ਤੁਹਾਨੂੰ ਡਿਫਰੈਂਟ ਡਿਫਰੈਂਟ ਆਈਡੀਆਜ਼ ਲਿਖ ਦੇਣੇ ਨੇ। ਤਾਂ ਉਹਦੇ ਵਿੱਚ ਤੁਸੀਂ ਆਪਣੀ ਇਮੇਜਿਨੇਸ਼ਨ, ਆਪਣੇ ਐਕਸਪੀਰੀਅੰਸਸ ਵਗੈਰਾ ਸ਼ੇਅਰ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਤੁਸੀਂ ਇਹ ਜੌਬ ਲੈ ਸਕਦੇ ਹੋ, ਤੇ ਉਹ ਇੱਕ ਪਰਫੈਕਟ ਸਕ੍ਰਿਪਟ ਤਿਆਰ ਹੋ ਜਾਏਗੀ। ਲੋਕੀ 25 ਤੋਂ $30 ਡਾਲਰ ਤੋਂ ਸਟਾਰਟ ਕਰਦੇ ਨੇ, ਤੁਸੀਂ ਵੀ 25 ਤੋਂ $30 ਡਾਲਰ ਪਰ ਕਲਾਇੰਟ ਲੈ ਸਕਦੇ ਹੋ ਤੇ ਹੌਲੀ ਹੌਲੀ ਜਦੋਂ ਤੁਹਾਡਾ ਐਕਸਪੀਰੀਅੰਸ ਬਣਦਾ ਜਾਵੇਗਾ, ਤੁਸੀਂ 25 ਤੋਂ $50 ਡਾਲਰ ਈਜ਼ੀਲੀ ਲੈ ਸਕਦੇ ਹੋ, ਕਿਉਂਕਿ ਇਸ ਚੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਮੈਂ ਇਸ ਫੀਲਡ ਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਨੇ $20 ਡਾਲਰ ਤੋਂ ਸਟਾਰਟ ਕੀਤਾ ਤੇ ਅੱਜ 200 ਤੋਂ $300 ਡਾਲਰ ਪਰ ਆਵਰ ਵੀ ਲੈ ਰਹੇ। ਉਸ ਤੋਂ ਬਾਅਦ ਜਿਹੜੀ ਅਗਲੀ ਜੌਬ ਆਉਂਦੀ ਹੈ, ਉਹ ਸਿਮਿਲਰ ਹੀ ਹੈ ਇਸੇ ਦੇ ਰਿਗਾਰਡਿੰਗ ਕੰਟੈਂਟ ਕ੍ਰੀਏਟਰ ਦੇ, ਉਹ ਹੈ YouTube faceless channel. YouTube ਤੇ ਜਿੰਨੇ ਵੀ ਤੁਸੀਂ ਚੈਨਲ ਦੇਖ ਰਹੇ ਹੋ, ਸਾਰਿਆਂ ਦੇ ਵਿੱਚ ਮੋਸਟਲੀ 60 ਤੋਂ 70% ਕਿਸੇ ਦਾ ਫੇਸ ਨਹੀਂ ਹੁੰਦਾ। ਜਿਹੜਾ ਵੀ ਚੈਨਲ ਤੁਸੀਂ ਦੇਖ ਰਹੇ ਹੁੰਦੇ ਹੋ, ਸਿਰਫ ਫੋਟੋਜ਼, ਵੀਡੀਓਜ਼ ਚੱਲ ਰਹੀਆਂ ਹੁੰਦੀਆਂ ਨੇ। ਫੋਰ ਐਗਜ਼ਾਮਪਲ, ਆਹ ਚੈਨਲ ਹੈਗਾ ਫਿਲਾਸਫੀ ਆਫ ਲਾਈਫ। ਇਸ ਚੈਨਲ ਦੇ ਵਿੱਚ ਇਹ ਬੰਦਾ ਸਿਰਫ ਇੱਕ ਵਾਈਟ ਬੋਰਡ ਦਾ ਯੂਜ਼ ਕਰਦਾ ਹੈ, ਉਹਨੇ ਕਦੀ ਵੀ ਆਪਣਾ ਫੇਸ ਨਹੀਂ ਦਿਖਾਇਆ। ਇਹਦੇ ਵਿੱਚ ਉਹ ਆਪਣੀ ਵੀਡੀਓ ਤਿਆਰ ਕਰਕੇ ਪਿੱਛੇ ਆਪਣਾ ਵੌਇਸ ਓਵਰ ਦੇ ਦਿੰਦਾ ਹੈ ਤੇ ਇਦਾਂ ਦੀਆਂ ਵੀਡੀਓਜ਼ ਨੂੰ ਲੋਕੀ ਬੜੇ ਆਰਾਮ ਨਾਲ, ਸ਼ੌਂਕ ਨਾਲ ਦੇਖਦੇ ਨੇ। ਹੁਣ ਜੇ ਇਸ ਚੈਨਲ ਦੀ ਐਗਜ਼ਾਮਪਲ ਲਈਏ, ਇਹ ਚੈਨਲ ਇੱਕ ਵੀਕ ਦੇ ਵਿੱਚ ਇੱਕ ਵੀਡੀਓ ਜੇ ਅਪਲੋਡ ਕਰਦਾ ਤਾਂ ਜੋ ਉਹਨੂੰ ਐਵਰੇਜ 500,000 ਵਿਊਜ਼ ਆਉਂਦੇ ਨੇ, ਤੇ ਜੇ ਉਹ ਇਹ ਵੀਡੀਓ ਇੰਗਲਿਸ਼ ਬੇਸਡ ਬਣੀ ਹੋਈ ਹੈ ਤਾਂ ਲਗਭਗ ਉਹ ਵੀਡੀਓ 1000 ਵਿਊਜ਼ ਦੇ ਪਿੱਛੇ $10 ਡਾਲਰ ਜ਼ਰੂਰ ਕਮਾਉਂਦੀ ਹੈ। ਜੇ ਬੰਦਾ ਇੱਕ ਵੀਡੀਓ ਇੱਕ ਵੀਕ ਦੇ ਵਿੱਚ ਪਾ ਰਿਹਾ ਹੈ ਤਾਂ ਮਹੀਨੇ ਦੇ ਵਿੱਚ ਚਾਰ ਵੀਡੀਓਜ਼ ਵੀ ਅਪਲੋਡ ਕਰਦਾ ਹੈ, That means ਕਿ ਜੇ ਉਹਦੇ 2 ਮਿਲੀਅਨ ਵਿਊਜ਼ ਵੀ ਆ ਰਹੇ ਨੇ ਉਹਨਾਂ ਵੀਡੀਓਜ਼ ਤੋਂ, ਸਿਰਫ ਐਡ ਰੈਵਨਿਊ ਤੋਂ ਉਹ ਸਿਰਫ 15 ਤੋਂ 20 ਹਜ਼ਾਰ ਡਾਲਰ ਔਨ ਐਨ ਐਵਰੇਜ ਬਣਾ ਰਿਹਾ ਹੈ। And we are not talking about the brand deals. ਪਰ ਤੁਹਾਨੂੰ ਦਿਮਾਗ 'ਚ ਇਹ ਜ਼ਰੂਰ ਰੱਖਣਾ ਹੋਏਗਾ ਕਿ ਸਟਾਰਟਿੰਗ ਦੇ ਵਿੱਚ ਈਜ਼ੀ ਮਨੀ ਨਹੀਂ ਬਣੇਗੀ YouTube ਤੋਂ। 30 ਤੋਂ 60 ਵੀਡੀਓਜ਼ ਤੁਹਾਨੂੰ ਘੱਟੋ ਘੱਟ ਲੱਗਣਗੀਆਂ ਆਪਣਾ ਚੈਨਲ ਮੋਨੀਟਾਈਜ਼ ਕਰਾਉਣ ਲਈ। ਤਾਂ ਹਾਂਜੀ, ਉਸ ਤੋਂ ਬਾਅਦ ਆਉਂਦੀ ਹੈ ਇਹ ਜੌਬ study.com। ਆ ਵੈਬਸਾਈਟ ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਦੇ ਲਈ ਹੈ ਉਹ ਬੰਦੇ ਜਿਨ੍ਹਾਂ ਦਾ ਐਕਸਪੀਰੀਅੰਸ ਟੀਚਿੰਗ ਦੇ ਵਿੱਚ ਪਹਿਲਾਂ ਬਹੁਤ ਵਧੀਆ ਰਹਿ ਚੁੱਕਾ ਹੈ ਇੰਡੀਆ ਦੇ ਵਿੱਚ। ਇਹ ਤੁਹਾਨੂੰ ਆਵਰਲੀ ਵੇਜ ਪੇ ਕਰਦੇ ਨੇ ਤੇ ਇਹਨਾਂ ਨੇ ਤੁਹਾਨੂੰ ਫੁੱਲ ਅਥਾਰਟੀ ਦਿੱਤੀ ਹੈ, ਫੁੱਲ ਫਰੀਡਮ ਦਿੱਤੀ ਹੈ, ਤੁਸੀਂ ਕਿਤੋਂ ਵੀ ਕੰਮ ਕਰ ਸਕਦੇ ਹੋ, ਤੁਸੀਂ ਆਪਣਾ ਸਕੇਜੂਲ ਕ੍ਰੀਏਟ ਕਰ ਸਕਦੇ ਹੋ। ਤੁਹਾਨੂੰ 8-8 ਘੰਟੇ ਪੜ੍ਹਾਉਣ ਦੀ ਲੋੜ ਨਹੀਂ, ਸਿਰਫ 2 ਘੰਟੇ ਵੀ ਤੁਸੀਂ ਕੰਮ ਕਰ ਸਕਦੇ ਹੋ, ਪਾਰਟ ਟਾਈਮ ਤੁਸੀਂ ਪੜ੍ਹਾ ਸਕਦੇ ਹੋ। ਯਾਦ ਰੱਖਣਾ ਹੋਏਗਾ ਕਿ ਇਹ ਪਲੇਟਫਾਰਮ ਹਾਈ ਕੁਆਲਿਟੀ ਐਜੂਕੇਸ਼ਨ provide ਕਰਦਾ ਹੈ, ਜਿਹਦੇ ਲਈ ਇਹ ਵਧੀਆ ਲੋਕਾਂ ਨੂੰ ਹਾਇਰ ਕਰਦੇ ਨੇ। ਹਰ ਕਿਸੇ ਨੂੰ ਜੌਬ ਨਹੀਂ ਮਿਲ ਸਕਦੀ ਇਹਦੇ ਵਿੱਚ। ਜੇ ਤੁਹਾਨੂੰ ਪੜ੍ਹਾਉਣਾ ਆਉਂਦਾ ਹੈ, ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਨੂੰ ਕੋਈ ਵੀ ਲੈਂਗੁਏਜ ਸਿਖਾ ਸਕਦੇ ਹੋ, ਤਾਂ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਆਪਣੀ ਜਿਹੜੀ ਪੋਜੀਸ਼ਨ ਦੇ ਲਈ ਅਪਲਾਈ ਕਰ ਸਕਦੇ ਹੋ। ਜੇ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਇਸ ਪਲੇਟਫਾਰਮ ਤੋਂ ਤੁਸੀਂ ਘੱਟੋ ਘੱਟ 40 to 70,000 dollar ਪਰ ਈਅਰਲੀ ਬਣਾ ਸਕਦੇ ਹੋ, ਉਹ ਵੀ ਪਾਰਟ ਟਾਈਮ ਜੌਬ ਕਰਕੇ। ਹਾਂਜੀ, ਉਸ ਤੋਂ ਬਾਅਦ ਆਉਂਦੀ ਹੈ ਆਪਣੀ ਲਾਸਟ ਜਿਹੜੀ ਪੋਜੀਸ਼ਨ ਆਉਂਦੀ ਹੈ, ਉਹ ਹੈ ਸੋਸ਼ਲ ਮੀਡੀਆ ਮੈਨੇਜਰ। ਹਾਂ, ਅਗੇਨ ਡਰੋ ਨਾ, ਨਾਮ ਕੋਈ ਇੰਨਾ ਕੰਪਲਿਕੇਟਡ ਲੱਗ ਰਿਹਾ ਹੋਏਗਾ ਕਿ ਬਹੁਤ ਵੱਡਾ ਮੈਨੇਜਰ ਐਕਸਪੀਰੀਅੰਸ ਪੋਜੀਸ਼ਨ ਚਾਹੀਦੀ ਹੋਏਗੀ, ਐਦਾਂ ਦਾ ਕੁਝ ਨਹੀਂ ਹੈ। ਇਹ ਜੌਬ ਵੀ ਤੁਹਾਨੂੰ ਘਰੋਂ ਆਪਣੀ ਫਰੀਡਮ ਦੇਗੀ, ਤੁਸੀਂ ਜਦੋਂ ਮਰਜ਼ੀ ਕੰਮ ਕਰੋ, ਸਕੇਜੂਲ ਆਪਣਾ ਬਣਾਓ। It's basically ਇਸ ਜੌਬ ਦੇ ਵਿੱਚ ਕੰਮ ਕੀ ਹੁੰਦਾ ਹੈ ਕਿ ਤੁਸੀਂ ਅਕਾਊਂਟਸ ਹੈਂਡਲ ਕਰਨੇ ਹੁੰਦੇ ਨੇ ਸੋਸ਼ਲ ਮੀਡੀਆ ਦੇ ਕਈ ਡਿਫਰੈਂਟ ਡਿਫਰੈਂਟ ਲੋਕਾਂ ਦੇ। ਇਹ ਜੌਬ ਖਾਸ ਕਰਕੇ ਯੰਗ ਬੰਦਿਆਂ ਲਈ ਬਹੁਤ ਵਧੀਆ ਰਹਿੰਦੀ ਹੈ, ਕਿਉਂਕਿ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਨੌਲੇਜ ਕਾਫੀ ਹੁੰਦੀ ਹੈ, ਉਹਨਾਂ ਨੂੰ ਪਤਾ ਹੁੰਦਾ ਐਡਸ ਰਨ ਕਿੱਦਾਂ ਕਰਨੀਆਂ ਨੇ, ਕਮੈਂਟਸ ਦੇ ਜਵਾਬ ਕਿੱਦਾਂ ਦੇਣੇ, ਟੈਕਨੀਕਲ ਐਸਪੈਕਟਸ ਜਿਹੜੇ ਹੁੰਦੇ ਨੇ ਵੀਡੀਓਜ਼ ਦੇ ਜਾਂ ਸੋਸ਼ਲ ਮੀਡੀਆ ਦੇ ਹੈਂਡਲ ਕਰਨ ਦੇ, ਉਹ ਯੰਗਸਟਰਸ ਨੂੰ ਜ਼ਿਆਦਾ ਪਤਾ ਹੁੰਦੇ ਨੇ as compare to older generation. ਇਸ ਪੋਜੀਸ਼ਨ ਦੇ ਵਿੱਚ ਜਿਹੜੀ ਤੁਹਾਡੀ ਜੌਬ ਦੀ ਸੈਲਰੀ ਹੈ, ਉਹ 50,000 ਪਰ ਈਅਰ ਸਟਾਰਟ ਹੋ ਜਾਂਦੀ ਹੈ। ਸਭ ਤੋਂ ਵੱਡੀ ਖਾਸੀਅਤ, ਨਾ ਇਸ ਦੇ ਲਈ ਤੁਹਾਨੂੰ ਕਿਸੇ ਡਿਗਰੀ ਦੀ ਲੋੜ ਆ, ਨਾ ਕਿਸੇ ਐਕਸਪੀਰੀਅੰਸ ਦੀ ਲੋੜ ਆ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਦਿਖਾ ਸਕਦੇ ਹੋ, ਕਿਉਂਕਿ ਮੋਸਟਲੀ ਸੋਸ਼ਲ ਮੀਡੀਆ ਯੰਗਸਟਰ ਚਲਾਉਂਦੇ ਨੇ, ਤਾਂ ਸੇਮ ਚੀਜ਼ ਤੁਸੀਂ ਉਹ ਕਰਨੀ ਹੁੰਦੀ ਹੈ ਹੈਂਡਲ। ਇੱਕ ਲਾਸਟ ਤੇ ਸਭ ਤੋਂ ਜ਼ਰੂਰੀ ਇੰਪੋਰਟੈਂਟ ਟਿਪ ਜਿਹੜੀ ਮੈਂ ਦੇਣੀ ਸੀ ਤੁਹਾਨੂੰ ਜੌਬ ਫਾਈਂਡ ਕਰਨ ਦੇ ਲਈ, ਤੁਸੀਂ ਕੋਈ ਵੀ ਜੌਬ ਲਿੰਕਡਇਨ ਤੋਂ ਲੱਭ ਲੈਣੀ ਹੈ ਜੋ ਵੀ ਤੁਹਾਨੂੰ ਪਸੰਦ ਹੈ। ਉਸ ਤੋਂ ਬਾਅਦ ਤੁਸੀਂ ਕੰਪਨੀ ਦੇ ਕਰੀਅਰ ਵੈਬਸਾਈਟ ਪੇਜ ਤੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਆਪਣਾ ਡਾਇਰੈਕਟਲੀ ਰੈਜ਼ਿਊਮੇ ਜਿਹੜਾ ਅਪਲੋਡ ਕਰ ਦੇਣਾ ਹੈ। ਹੁਣ ਜਿਹੜਾ ਤੁਹਾਡਾ ਰੈਜ਼ਿਊਮੇ, ਉਹ ਇਮੀਡੀਏਟਲੀ ਹਾਇਰਿੰਗ ਮੈਨੇਜਰ ਦੇ ਕੋਲ ਡਾਇਰੈਕਟਲੀ ਚਲਾ ਜਾਏਗਾ। That means ਕਿ ਤੁਹਾਡੇ ਕੋਲ ਬੈਟਰ ਚਾਂਸ ਹੋਏਗਾ ਇੰਟਰਵਿਊ ਲੈਣ ਦਾ ਐਜ਼ ਕੰਪੇਅਰ ਟੂ ਕਿ ਜਿਹੜੇ ਇੰਡੀਡ ਦੇ ਥਰੂ ਅਪਲਾਈ ਕਰ ਰਹੇ ਨੇ, ਕਿਉਂਕਿ ਇੰਡੀਡ ਤੋਂ ਸਾਰਿਆਂ ਨੇ ਅਪਲਾਈ ਕਰਨਾ ਹੈ ਤੇ ਉਹ ਸਿਰਫ ਇੱਕ ਦੋ ਬਟਨ ਦਾ ਕਲਿੱਕ ਦਾ ਰੋਲ ਹੁੰਦਾ ਹੈ। ਹੁਣ ਇਹਦੇ ਵਿੱਚ ਤੁਸੀਂ ਕਰੀਅਰ ਵੈਬਸਾਈਟ ਤੇ ਜਾਓਗੇ ਤਾਂ ਉਹਨਾਂ ਨੇ ਤੁਹਾਨੂੰ ਡਿਫਰੈਂਟ ਡਿਫਰੈਂਟ ਕੁਐਸਚਨ ਪੁੱਛਣੇ ਨੇ। ਬਹੁਤ ਸਾਰੇ ਕੈਂਡੀਡੇਟ ਉੱਥੇ ਗਿਵ ਅਪ ਕਰ ਦਿੰਦੇ ਨੇ, ਉਹ ਐਪਲੀਕੇਸ਼ਨ ਭਰਦੇ ਨਹੀਂ ਕਿ ਇੰਨਾ ਜੱਬ ਕੌਣ ਕਰੇ। ਸੋ ਤੁਹਾਡੇ ਕੋਲ ਉੱਥੇ ਬੜਾ ਵੱਡਾ ਐਡਵਾਂਟੇਜ ਹੋ ਜਾਂਦਾ ਹੈ। ਇਹ ਪਰਸਨਲੀ ਮੈਂ ਟੈਕਨੀਕ ਕੀਤੀ ਹੈ ਤੇ ਮੈਨੂੰ ਯੂਜ਼ਫੁਲ ਲੱਗੀ ਬਹੁਤ ਸਾਰੀ। ਹੁਣ ਕਈ ਵਾਰੀ ਕਈ ਕੰਪਨੀਆਂ ਦੀ ਕਰੀਅਰ ਵੈਬਸਾਈਟ ਪੇਜ ਹੀ ਨਹੀਂ ਹੁੰਦਾ, ਤਾਂ ਤੁਸੀਂ ਉਹਨਾਂ ਨੂੰ ਸਿੱਧੀ ਕਾਲ ਕਰਨੀ ਹੈ ਡਾਇਰੈਕਟ ਤੇ ਉਹਨਾਂ ਨੂੰ ਪੁੱਛਣਾ ਹੈ ਕਿ ਇਹ ਜੋਬ ਹਜੇ ਵੀ ਅਵੇਲੇਬਲ ਆ, ਕਿਉਂਕਿ ਹੋ ਸਕਦਾ ਕਿ ਉਹ ਜੋਬ ਇੰਡੀਡ ਤੇ ਹੋਵੇ ਪਰ ਐਕਚੁਅਲ ਦੇ ਵਿੱਚ ਉਹ ਜੋਬ ਐਗਜ਼ਿਸਟ ਹੀ ਨਾ ਕਰ ਰਹੀ ਹੋਵੇ ਐਨੀਮੋਰ। ਉਸ ਤੋਂ ਬਾਅਦ ਮੈਂ ਤਾਂ ਇਹੀ ਤੁਹਾਨੂੰ ਟਿਪ ਦਊਂਗਾ ਕਿ ਅਪਲਾਈ ਫਾਰ ਬੋਥ, ਇੰਡੀਡ ਤੇ ਵੀ ਜਾਣਾ ਹੈ ਤੇ ਉਹਨਾਂ ਦੇ ਕਰੀਅਰ ਵੈਬਸਾਈਟ ਪੇਜ ਤੇ ਵੀ ਜਾ ਕੇ ਤੁਸੀਂ ਖੁਦ ਅਪਲਾਈ ਕਰਨੀ ਹੈ ਜੋਬ। ਆਈ ਨੋ ਕਿ this is a time consuming process. ਜਦੋਂ ਤੁਸੀਂ ਉਹਨਾਂ ਦੀ ਵੈਬਸਾਈਟ ਤੇ ਕਰੀਅਰ ਪੇਜ ਤੇ ਜਾਂਦੇ ਹੋ ਤੇ ਐਪਲੀਕੇਸ਼ਨ ਫਿਲ ਅਪ ਕਰਦੇ ਹੋ, ਤੇ ਕੰਪਨੀ ਨੂੰ ਵੀ ਆਈਡੀਆ ਹੋ ਜਾਂਦਾ ਕਿ ਤੁਸੀਂ ਕਿੰਨੇ ਫਿਟ ਹੋ ਇਸ ਰੋਲ ਦੇ ਲਈ। ਬਾਕੀ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਲਾਈਕ, ਕਮੈਂਟ ਕਰ ਦਿਓ। ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤਾਂ ਮੈਨੂੰ ਪੁੱਛੋ ਕਮੈਂਟ ਸੈਕਸ਼ਨ ਦੇ ਵਿੱਚ, ਮੈਂ ਤੁਹਾਨੂੰ ਜ਼ਰੂਰ ਆਨਸਰ ਕਰਨ ਦੀ ਕੋਸ਼ਿਸ਼ ਕਰਾਂਗਾ।